ਬੜਾ ਸਨਸਨੀਖੇਜ਼ ਮਾਮਲਾ, ਇਸ ਨੂੰ ਗੌਰ ਨਾਲ ਸੁਣਨ ਦੀ ਜ਼ਰੂਰਤ ਹੈ। ਇੱਕ ਕਾਰਕੁਨ ਹੈ ਸਿਮਰਨਜੀਤ ਸਿੰਘ ਜਲੰਧਰ ਤੋਂ, ਬੜਾ ਕਮਾਲ ਦਾ ਕੰਮ ਕਰ ਰਹੇ ਨੇ। ਉਹਨਾਂ ਨੇ ਜਿਹੜਾ ਲੱਖੀ ਜੀ ਦੇ ਨਾਲ ਇੰਟਰਵਿਊ ਦੇ ਵਿੱਚ ਖੁਲਾਸਾ ਕੀਤਾ ਬਈ ਉਹ ਕੰਨ ਖੋਲ੍ਹ ਦਿੰਦਾ ਹੈ, ਰੂਹ ਨੂੰ ਸੁੰਨ ਕਰ ਦਿੰਦਾ ਹੈ ਕਿ ਅੰਮ੍ਰਿਤਸਰ ਦੇ ਵਿੱਚ ਇੱਕ IED blast ਹੋਇਆ ਸ਼ਾਇਦ 10 ਅਗਸਤ ਨੂੰ, ਤੇ ਜਿਹੜਾ ਤੁਹਾਨੂੰ ਪਤਾ ਹੀ ਹੈ ਨਾ, ਉਹ ਹੁੰਦਾ ਹੈ ਬੰਬ ਨਿਰੋਧਕ ਦਸਤਾ, ਉਹਦਾ ਇੱਕ ਮੁਲਾਜ਼ਮ ਜਿਹੜਾ IRB ਦੇ ਵਿੱਚ ਤੈਨਾਤ ਸੀਗਾ, ਉਹ ਬਹੁਤ ਬੁਰੀ ਤਰ੍ਹਾਂ ਫੱਟੜ ਹੁੰਦਾ ਹੈ। ਉਹਦੀਆਂ ਅੱਖਾਂ ਨੁਕਸਾਨੀਆਂ ਜਾਂਦੀਆਂ, ਲੱਤਾਂ ਨੁਕਸਾਨੀਆਂ ਜਾਂਦੀਆਂ, ਹੱਥ ਨੁਕਸਾਨੇ ਜਾਂਦੇ ਆ। ਮਤਲਬ ਕਿ ਕੈਮੀਕਲ ਜੋ ਅਸਰ ਹੁੰਦਾ ਬਾਡੀ ਤੇ, ਉਹ ਵੀ ਪੈਣ ਦੀ ਸੰਭਾਵਨਾ ਹੈ। ਪਰ ਉਹ ਖਬਰ ਜਿਹੜੀ ਹੈ, ਦੱਸਦੇ ਆ ਕਿ ਇੱਕਾ ਦੁੱਕਾ ਨਿੱਕੀ ਮੋਟੀ ਕਹਿ ਲਓ ਕਿ ਸੰਭਾਵਨਾ ਭਰਪੂਰ ਖਬਰ ਤੋਂ ਇਲਾਵਾ ਕਿਤੇ ਉਹ ਖਬਰ ਨਹੀਂ ਸੀ। ਉਸ ਨੂੰ ਇੱਕ ਨਿੱਜੀ ਹਸਪਤਾਲ 'ਚ ਦਾਖਲ ਕਰਵਾਇਆ ਜਾਂਦਾ ਹੈ ਤੇ ਫਿਰ 12 ਨੂੰ PGI ਭੇਜ ਦਿੱਤਾ ਜਾਂਦਾ ਹੈ। ਜਿਵੇਂ ਹੀ ਇਹਨਾਂ ਨੂੰ ਪਤਾ ਲੱਗਦਾ ਹੈ, ਮਤਲਬ ਕਿ ਲਗਭਗ 20-21 ਨੂੰ, ਕਿਉਂਕਿ ਸ਼ਾਇਦ ਉਕਤ ਮੁਲਾਜ਼ਮ ਦੀ ਜਿਹੜੀ ਮਾਤਾ ਸੀ, ਉਸਨੇ ਇੱਕ ਪੱਤਰ ਲਿਖਿਆ ਜਿਹੜਾ ਦਾ ਟ੍ਰਿਬਿਊਨ ਦੇ ਵਿੱਚ ਛਪਦਾ ਹੈ। ਤਾਂ ਦਾ ਟ੍ਰਿਬਿਊਨ ਦੇ ਵਿੱਚ ਜਦੋਂ ਖਬਰ ਮਤਲਬ ਕਿ ਛਪਦੀ ਹੈ, ਤਾਂ ਇਹ ਜਿਹੜੇ ਸਿਮਰਨਜੀਤ ਸਿੰਘ ਹੋਰੀਂ ਕਾਰਕੁਨ ਆ, ਇਹਨਾਂ ਦੇ ਕੰਨ ਖੜ੍ਹੇ ਹੋ ਜਾਂਦੇ ਆ ਕਿ ਇਹ ਮਾਜਰਾ ਤੇ ਕਾਫੀ ਗੰਭੀਰ ਲੱਗਦਾ ਹੈ। ਉਸ ਤੋਂ ਬਾਅਦ ਉਹ ਫਿਰ ਇਹਨੂੰ ਫਾਲੋ ਅਪ ਕਰਦੇ ਆ, ਇਹਦਾ ਪਿੱਛਾ ਕਰਦੇ ਆ ਤੇ ਫਿਰ ਗੱਲ ਚਲੀ ਜਾਂਦੀ ਆ PGI। ਔਰ ਕਮਾਲ ਦੀ ਗੱਲ ਇਹ ਆ ਕਿ PGI ਵੀ ਰਿਕਾਰਡ ਨਹੀਂ ਸੀ ਦੇ ਰਿਹਾ, ਇੱਥੋਂ ਤੱਕ ਕਿ ਉਹਨਾਂ ਦੇ ਘਰ ਦੇ ਵੀ ਮੀਡੀਆ ਸਾਹਮਣੇ ਨਹੀਂ ਆ ਰਹੇ, ਕੋਈ ਜਨਤਕ ਤੌਰ ਤੇ ਗੱਲਬਾਤ ਕਰਨ ਤੋਂ ਗੁਰੇਜ਼ ਕਰ ਰਹੇ ਆ। ਸਿਮਰਨਜੀਤ ਸਿੰਘ ਹੋਰੀਂ ਦਾਅਵਾ ਕਰ ਰਹੇ ਆ ਕਿ ਉਕਤ ਜਿਹੜਾ ਮੁਲਾਜ਼ਮ ਹੈ, ਪੁਲਿਸ ਮੁਲਾਜ਼ਮ, ਉਹਦੇ ਭਰਾ ਨੂੰ ਨੌਕਰੀ ਦਾ ਇਹਨਾਂ ਨੇ ਲਾਲਚ ਦਿੱਤਾ ਹੈ ਕਿ ਭਾਈ ਤੈਨੂੰ ਨੌਕਰੀ ਦੇ ਦਿਆਂਗੇ, ਨਹੀਂ ਤੇ ਨੌਕਰੀ ਜਾਂਦੀ ਲੱਗੂਗੀ। ਮਤਲਬ ਕਿ ਪਰਿਵਾਰ ਇੱਕ ਤੇ ਉਹਨਾਂ ਦਾ ਜੀਅ ਜਿਹੜਾ ਹੈ ਉਹ ਇਸ ਹਾਲਤ ਦੇ ਵਿੱਚ ਆ, ਉੱਤੋਂ ਇੱਕ ਹੋਰ ਪ੍ਰੈਸ਼ਰ ਉਹਨਾਂ ਤੇ ਪਾਇਆ ਜਾ ਰਿਹਾ ਹੈ। ਹੁਣ ਸਭ ਤੋਂ ਵੱਡੀ ਗੱਲ ਜਿਹੜੀ ਹੈ ਕਿ ਉਹਨਾਂ ਨੇ ਦਸਤਾਵੇਜ਼ ਜਨਤਕ ਕਰ ਦਿੱਤੇ ਜਿਹਦੇ ਵਿੱਚ ਇਹ ਸਾਰੀਆਂ ਚੀਜ਼ਾਂ ਦਰਜ ਨੇ, ਮਤਲਬ ਕਿਹੜੀ ਸੱਟ ਕਿੱਥੇ ਆ, ਕਿਹੜੀ ਸੱਟ ਕਿੱਥੇ ਆ, ਸਮਾਂ ਦੱਸ ਦਿੱਤਾ ਕਿ 7:30 PM ਦੇ ਕਰੀਬ ਉਹ ਧਮਾਕਾ ਹੁੰਦਾ ਹੈ, ਜਦੋਂ ਇਹ ਡਿਫਿਊਜ਼ ਕਰ ਰਹੇ ਸਨ, ਜੋ ਵੀ ਇਹਨਾਂ ਦੀ ਕਸਰਤ ਸੀ। ਪਰ ਵੱਡਾ ਸਵਾਲ ਸਾਡਾ ਇੱਥੇ ਆ ਕਿ ਕੀ Punjab Police ਨੂੰ ਇੰਨਾ ਕਮਜ਼ੋਰ ਕਰ ਦਿੱਤਾ ਗਿਆ ਇਸ ਗਵਰਨੈਂਸ ਮਾਡਲ ਦੇ ਵਿੱਚ ਕਿ ਸਾਡੀ ਪੁਲਿਸ ਦਾ ਇੱਕ ਮੁਲਾਜ਼ਮ ਜਾਂਬਾਜ਼, ਉਸ ਮੈਂ ਸੂਰਮਾ ਹੀ ਕਹਾਂਗਾ ਕਿ ਆਪਣੀ ਡਿਊਟੀ ਵਾਸਤੇ ਉਹ ਬੰਦਾ ਆਪਣੀ ਜਾਨ ਨਿਛਾਵਰ ਕਰਨ ਤੱਕ ਚਲਾ ਗਿਆ, ਉਹ ਇੰਨੀ ਗੰਭੀਰ ਹਾਲਤ ਦੇ ਵਿੱਚ ਹੈ ਯਾਰ, ਉਸ ਦਾ ਮਤਲਬ ਕਿ ਇਲਾਜ ਜਿਹੜਾ ਨਿੱਜੀ ਹਸਪਤਾਲਾਂ 'ਚ ਕਰਾਉਂਦੇ ਫਿਰਦੇ ਹੋ ਲੁਕਾ ਕੇ ਛੁਪਾ ਕੇ। ਕੀ ਸਾਡੀ ਪੁਲਿਸ ਇੰਨੀ ਕਮਜ਼ੋਰ ਹੋ ਗਈ ਹੈ ਕਿ ਹੁਣ ਉਹਨਾਂ ਨੂੰ ਖਬਰਾਂ ਰੋਕਣੀਆਂ ਪੈ ਰਹੀਆਂ, ਮੈਨੇਜ ਕਰਨਾ ਪੈ ਰਿਹਾ ਪਰਿਵਾਰਾਂ ਨੂੰ? DGP ਸਾਹਿਬ ਨੂੰ ਇਸ ਤੇ ਰਿਐਕਟ ਕਰਨਾ ਚਾਹੀਦਾ।
ਪਰ ਮੇਰੇ ਖਿਆਲ ਦੇ ਨਾਲ ਪੁਲਿਸ ਮਹਿਕਮੇ ਦੇ ਜਿਹੜੇ ਆਲਾ ਅਫਸਰ ਆ, ਹੁਣ ਉਹਨਾਂ ਨੂੰ ਜਾਗ ਜਾਣਾ ਚਾਹੀਦਾ ਕਿ ਯਾਰ, ਆਹ ਦਿੱਲੀ ਮਾਡਲ ਤੁਹਾਡੇ ਤੇ ਵੀ ਲਾਗੂ ਹੋ ਗਿਆ ਕਿ ਤੁਹਾਡਾ ਕੋਈ ਜਾਂਬਾਜ਼ ਆਪਣੀ ਡਿਊਟੀ ਵਾਸਤੇ ਇੱਥੋਂ ਤੱਕ ਜਾ ਪੁੱਜਦਾ ਤੇ ਉਹਦੇ ਵਾਸਤੇ ਕੁਝ ਵੀ ਨਹੀਂ ਹੈ, ਉਹਨੂੰ ਕੋਈ ਮਤਲਬ ਇਲਾਜ ਵੀ ਚੱਜ ਨਾਲ ਨਹੀਂ ਮਿਲ ਰਿਹਾ, ਕਿਉਂਕਿ ਇਲਾਜ ਤੋਂ ਹੀ ਉਹਦੇ ਮਾਤਾ ਜੀ ਜਿਹੜੇ ਆ ਉਹ ਪੱਤਰ ਲਿਖਦੇ ਆ। ਤਾਂ ਮੇਰੇ ਖਿਆਲ ਦੇ ਨਾਲ ਮਾਮਲਾ ਬਹੁਤ ਸੈਂਸਿਟਿਵ ਹੈ। ਪਹਿਲੀ ਗੱਲ ਕਿ ਇਹ ਧਮਾਕੇ ਨਾਲ ਜੁੜਿਆ ਮਸਲਾ ਹੈ। ਧਮਾਕਾ ਕਾਹਦੇ ਨਾਲ ਹੋਇਆ, ਇਹਦੀ ਇੱਕ ਤੇ ਪੁਸ਼ਟੀ ਜ਼ਰੂਰੀ ਹੈ। ਪੁਲਿਸ ਦੱਸੇ ਕਿਸਨੇ ਰੱਖਿਆ ਸੀ, ਕੀ ਉਸ ਕੇਸ ਨੂੰ ਟਰੇਸ ਕੀਤਾ ਗਿਆ, ਫਿਰ ਇਸ ਪਰਿਵਾਰ ਨੂੰ ਕਿਉਂ ਰੋਕਿਆ ਜਾ ਰਿਹਾ ਕਿ ਤੁਸੀਂ ਮੀਡੀਆ ਜਾਂ ਜਨਤਕ ਤੌਰ ਤੇ ਕੋਈ ਗੱਲ ਆ ਕੇ ਨਹੀਂ ਕਰਨੀ? ਕਿਉਂ, ਕਾਹਤੋਂ? ਪੁਲਿਸ ਨੂੰ ਡਰ ਕੀ ਹੈ? ਹਰੇਕ ਵਾਰੀ ਪੁਲਿਸ ਪਰਦਾਪੋਸ਼ੀ ਕਰਦੀ ਹੈ। ਕੀ ਇਸ ਗਵਰਨੈਂਸ ਮਾਡਲ ਦੇ ਵਿੱਚ ਇਹ ਪੁਲਿਸ ਨੂੰ ਨਵੀਂ ਟ੍ਰੇਨਿੰਗ ਦਿੱਤੀ ਜਾ ਰਹੀ ਹੈ ਕਿ ਕ੍ਰਾਈਮ ਰੋਕਣ ਦੀ ਥਾਂ ਤੇ ਕ੍ਰਾਈਮ ਦੀ ਖਬਰ ਨੂੰ ਬੋਚਣ ਦਾ ਕੰਮ ਕਰਨਾ ਹੈ? ਤਾਂ ਕੀ ਇਹ ਨਵਾਂ ਅਸੀਂ ਮਾਡਲ ਸਮਝੀਏ? ਕਿਉਂਕਿ ਤੁਹਾਨੂੰ ਪਤਾ ਅੱਜ ਕੱਲ੍ਹ ਸਾਡਾ ਸਮਝੌਤਾ ਜਿਹੜਾ ਉਹ ਮੇਰੇ ਖਿਆਲ ਦੇ ਨਾਲ ਕਾਇਮ ਹੈ ਕਿ ਅਸੀਂ ਨੌਲੇਜ ਸ਼ੇਅਰ ਸਮਝੌਤਾ ਕੀਤਾ ਹੋਇਆ ਸੀ ਦਿੱਲੀ ਵਾਲਿਆਂ ਨਾਲ। ਉਹ ਤਾਂ ਦਿੱਲੀ ਵਾਲੇ ਤੇ ਹੁਣ ਪਲਟੀ ਖਾ ਗਏ ਨੇ, ਉਹ ਇੱਥੇ ਆ ਗਏ ਆ। ਤਾਂ ਕੀ ਇਸ ਤਰ੍ਹਾਂ ਦਾ ਮਾਡਲ ਹੈ? ਸੋ ਜਨਾਬ, ਇਹ ਸਰਹੱਦੀ ਸੂਬਾ ਹੈ, ਨਾਜ਼ੁਕ ਸੂਬਾ ਹੈ, ਬਹੁਤ ਸਾਜ਼ਿਸ਼ਾਂ ਹੋ ਰਹੀਆਂ ਨੇ। ਸਾਡੀ ਪ੍ਰੋਫੈਸ਼ਨਲ ਫੋਰਸ ਨੂੰ ਆਜ਼ਾਦਾਨਾ ਢੰਗ ਨਾਲ ਕੰਮ ਕਰਨ ਦਿਓ, ਹੱਥ ਖੋਲ੍ਹੋ ਮਾੜੇ ਮੋਟੇ ਇਹਨਾਂ ਨੂੰ। ਇਹ ਤਾਂ ਤੁਸੀਂ ਹੱਥ ਬੰਨ੍ਹ ਰਹੇ ਹੋ ਕਿ ਤੁਸੀਂ ਖਬਰ ਵੀ ਜਨਤਕ ਨਹੀਂ ਹੋਣ ਦੇਣੀ। ਸੋ ਬੜਾ ਮਾਮਲਾ ਸੈਂਸਿਟਿਵ ਹੈ, ਮੈਂ ਤੁਹਾਡੀ ਦ੍ਰਿਸ਼ਟੀਗੋਚਰ ਕੀਤਾ।